ਇਹਨਾਂ ਨੇ ਵੀਡੀਓ 'ਚ ਇਹ ਬੋਲਿਆ ਕਿ ਇਹ ਕੰਜਰ ਨੇ, ਵਾਕਈ ਕੰਜਰ ਨੇ। ਤੇ ਇਹ ਨਹੀਂ ਦੇਖਦੇ ਕਿ ਸਾਡੇ ਸ਼ਹੀਦਾਂ ਦੇ ਦਿਨ ਚੱਲਦੇ ਨੇ ਜਾਂ ਕਿਵੇਂ ਸਾਡੇ ਪੰਜਾਬ 'ਚ ਕੀ ਚੱਲਦਾ ਪਿਆ, ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹਨਾਂ ਨੂੰ ਸਿਰਫ ਇਹ ਹੁੰਦਾ ਕਿ ਸਾਡਾ ਜਿਹੜਾ ਸ਼ੋਅ ਹੈ।
ਰੋਸ਼ ਵੀ ਹੈ ਪੰਜਾਬੀਆਂ ਦੇ ਦਿਲਾਂ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਕਿ ਦਿਲਜੀਤ ਦੋਸਾਂਝ ਨੇ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਵੀ ਸ਼ੋਅ ਨਹੀਂ ਕੈਂਸਲ ਕੀਤੇ। 31 ਦਸੰਬਰ ਨੂੰ ਵੀ ਹੁਣ ਲੁਧਿਆਣੇ ਦੇ ਵਿੱਚ ਸ਼ੋਅ ਹੋਣ ਜਾ ਰਿਹਾ।
ਇਹ ਤਾਂ ਉਹਦੇ ਜੁੱਤੀ ਬਰਾਬਰ ਵੀ ਨਹੀਂ ਹੈਗੇ। ਬੱਬੂ ਮਾਨ ਦੀ ਗੱਲ ਕਰਦੇ ਆ ਤਾਂ ਬੱਬੂ ਮਾਨ ਬਹੁਤ ਵੱਡਾ ਸਿੰਗਰ ਸਾਡੇ ਪੰਜਾਬ ਦਾ, ਇੱਕ ਰਾਜਾ ਮੰਨਿਆ ਜਾਂਦਾ। ਉਹ ਬੰਦੇ ਨੇ ਅੱਜ ਤੱਕ ਸਾਰੇ ਜਿੰਨੇ ਵੀ ਸ਼ੋਅ ਸੀਗੇ ਦਸੰਬਰ, ਸਾਰੇ ਕੈਂਸਲ ਕੀਤੇ ਬੱਬੂ ਮਾਨ ਨੇ। ਉਹਨੂੰ ਲੋਕ ਗਲਤ ਕਹਿੰਦੇ ਨੇ, ਉਹ ਕਿਤੇ ਵੀ ਗਲਤ ਨਹੀਂ ਹੈ, ਉਹ ਬੰਦਾ ਹੀਰਾ ਬੰਦਾ ਏ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ ਚੈਨਲ ਸਤਰੰਗ। ਜਿਵੇਂ ਸਭ ਜਾਣਦੇ ਨੇ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪਰ ਇੱਕ ਪਾਸੇ ਜੇ ਗੱਲ ਕਲਾਕਾਰਾਂ ਦੀ ਕਰੀਏ ਤਾਂ ਉਹਨਾਂ ਦੇ ਸ਼ੋਅ ਵੀ ਚੱਲ ਰਹੇ ਨੇ। ਦਿਲਜੀਤ ਦੋਸਾਂਝ, ਕਰਨ ਔਜਲਾ, ਏਪੀ ਢਿੱਲੋਂ। ਇੱਕ ਪਾਸੇ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਹੈ, ਕੁਝ ਨਿਹੰਗ ਸਿੰਘਾਂ ਵੱਲੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਕਲਾਕਾਰਾਂ ਨੂੰ ਉਹਨਾਂ ਨੂੰ ਇਹ ਆਖਿਆ ਗਿਆ ਕਿ ਸਿੰਘ ਸ਼ਹੀਦਾਂ ਦੇ ਦਿਨ, ਜਿਸ ਤਰ੍ਹਾਂ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਸ਼ੋਅ ਕਰ ਰਹੇ ਨੇ, ਕੰਜਰ ਨੇ, ਨਚਾਰ ਨੇ, ਜਿਸ ਤਰੀਕੇ ਦੇ ਨਾਲ ਇਹ ਪੰਜਾਬੀ ਕੁਹਾਉਂਦੇ ਨੇ, ਸਟੇਜਾਂ ਦੇ ਵਿੱਚ ਆ ਗਏ ਪੰਜਾਬੀ ਓਏ, ਐਦਾਂ ਦੇ ਦਸਤਾਰਾਂ ਨੂੰ ਕਹਿੰਦੇ ਅੱਗੇ ਲੈ ਕੇ ਗਏ ਨੇ, ਪਰ ਕਿਤੇ ਨਾ ਕਿਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਉਹ ਸ਼ੋਅ ਲਗਾ ਰਹੇ ਨੇ। ਉਹਨਾਂ ਨੇ ਕਾਫੀ ਨਿੰਦਾ ਕੀਤੀ ਹੈ ਇਸ ਚੀਜ਼ ਨੂੰ ਲੈ ਕੇ। ਸੋ ਇਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਸ਼ਿਵ ਸੈਨਾ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਜੀ ਨੇ, ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਦਿਲਜੀਤ ਦੀ ਜਾਂ ਹੋਰ ਸਿੰਗਰਾਂ ਦੀ, ਏਪੀ ਢਿੱਲੋਂ ਜਾਂ ਕਰਨ ਔਜਲੇ ਦੀ ਗੱਲ ਕਰਦੇ ਹੋ, ਸ਼ੋਅ ਨੂੰ ਲੈ ਕੇ ਗੱਲ ਕਰਦੇ ਹੋ, ਨਿਹੰਗ ਸਿੰਘਾਂ ਦੀ ਜਿਹੜੀ ਵੀਡੀਓ ਦੇਖੀ ਹੈ, ਮੈਂ ਵੀ ਦੇਖੀ ਸੀ, ਤਿੰਨ ਚਾਰ ਨੂੰ ਵਾਇਰਲ ਹੋ ਰਹੀ ਉਹ। ਉਹ ਵੀਡੀਓ 'ਚ ਨਿਹੰਗ ਸਿੰਘ ਕਿਤੇ ਨਾ ਕਿਤੇ ਕੋਈ ਨਾ ਕੋਈ ਮੁੱਦੇ ਨੂੰ ਲੈ ਕੇ ਬਹੁਤ ਵਧੀਆ ਕੰਮ ਕਰਦੇ ਨੇ। ਜੇ ਕਿ ਗੱਲ ਕਰਦੇ ਆ, ਇਹ ਵਧੀਆ ਕਰਦੇ ਨੇ। ਨਿਹੰਗ ਸਿੰਘ ਜਿਹੜੇ ਸੀਗੇ, ਉਹਨਾਂ ਨੇ ਵੀਡੀਓ 'ਚ ਇਹ ਬੋਲਿਆ ਕਿ ਇਹ ਕੰਜਰ ਨੇ, ਵਾਕਈ ਕੰਜਰ ਨੇ, ਲੱਗਦਾ ਵੀ ਹੈ ਕੰਜਰ ਨੇ ਤੇ ਕੰਜਰਪਣਾ ਕਰਦੇ ਨੇ। ਤੇ ਇਹ ਨਹੀਂ ਦੇਖਦੇ ਕਿ ਸਾਡੇ ਸ਼ਹੀਦਾਂ ਦੇ ਦਿਨ ਚੱਲਦੇ ਨੇ ਜਾਂ ਕਿਵੇਂ ਸਾਡੇ ਪੰਜਾਬ 'ਚ ਕੀ ਚੱਲਦਾ ਪਿਆ, ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹਨਾਂ ਨੂੰ ਸਿਰਫ ਇਹ ਹੁੰਦਾ ਕਿ ਸਾਡਾ ਜਿਹੜਾ ਸ਼ੋਅ ਹੈ, ਬੰਬੇ ਪਤਾ ਇਹਨੂੰ 4 ਘੰਟੇ ਪਹਿਲਾਂ ਪਹੁੰਚਣਾ ਜਾਂ 2 ਦਿਨ ਪਹਿਲਾਂ ਪਹੁੰਚਣਾ, ਇਹਨੂੰ ਉਹ ਸ਼ੋਆਂ ਦਾ ਪਤਾ ਹੁੰਦਾ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਦਸੰਬਰ 15 ਤਰੀਕ ਤੋਂ 31 ਦਸੰਬਰ ਤੱਕ ਸ਼ੋਅ ਨਾ ਕਰਦੇ। ਸਾਡੇ 15 ਤਰੀਕ ਤੋਂ ਲੈ ਕੇ 31 ਦਸੰਬਰ ਤੱਕ ਲੋਕ ਮਤਲਬ ਬੈੱਡਾਂ ਤੇ ਜਾਂ ਮੰਜੇ ਤੇ ਨਹੀਂ ਪੈਂਦੇ, ਨੀਚੇ ਗੱਦੇ ਵਿਛਾ ਕੇ ਨੀਚੇ ਸੌਂਦੇ ਨੇ। ਪਰ ਇਹਨੂੰ ਸ਼ਰਮ ਆਉਣੀ ਚਾਹੀਦੀ, ਮੈਨੂੰ ਨਹੀਂ ਲੱਗਦਾ ਕਿ ਸ਼ਰਮ ਆਉਂਦੀ ਨੇ। ਕੰਜਰ ਬੰਦੇ ਨੇ ਤੇ ਪੈਸੇ ਦੇ ਪਿੱਛੇ, ਪੈਸੇ ਦੀ ਭੁੱਖ ਕਰਕੇ ਕੁਝ ਵੀ ਕਰ ਸਕਦੇ ਨੇ ਇਹ। ਤੇ ਬਾਕੀ ਤੁਸੀਂ ਦੇਖਿਆ ਹੀ ਹੋਣਾ, ਇਹ ਕੋਈ ਸ਼ੋਅ ਇਹਨਾਂ ਨੇ ਕੋਈ ਕੈਂਸਲ ਨਹੀਂ ਕੀਤਾ। ਪਹਿਲਾਂ ਕਹਿੰਦੇ, ਜਿਵੇਂ ਸਰਤਾਜ ਜੀ ਕਹਿੰਦੇ ਮੈਂ ਸ਼ੋਅ ਕੈਂਸਲ ਕਰਾਂਗਾ, ਉਹਨੇ ਵੀ ਨਹੀਂ ਕੀਤਾ। ਉਹ ਤਾਂ 31 ਤਰੀਕ ਨੂੰ ਦੁਬਾਰੇ ਫਿਰ ਸ਼ੋਅ ਲਾ ਰਿਹਾ। ਮੈਨੂੰ ਨਹੀਂ ਲੱਗਦਾ ਇੱਕ ਨੂੰ ਦੇਖ ਕੇ ਦੂਜਾ, ਦੂਜੇ ਨੂੰ ਦੇਖ ਕੇ ਤੀਜਾ, ਇਹ ਸ਼ੋਅ ਕਰਦੇ ਹੀ ਰਹਿੰਦੇ ਨੇ ਆਪਣੇ। ਇਹਨਾਂ ਨੂੰ ਇਹ ਨਹੀਂ ਦਿਖਦਾ ਕਿ ਸਾਡੇ ਐਡੇ ਐਡੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ, ਸਾਡੀਆਂ ਇੱਜ਼ਤਾਂ, ਸਾਡੀਆਂ ਕੁਰਬਾਨੀਆਂ ਲਈ ਇਹਨਾਂ ਨੇ ਕੀਤਾ, ਸਾਹਿਬਜ਼ਾਦਿਆਂ ਜੀ ਨੇ ਕੁਰਬਾਨੀਆਂ ਕੀਤੀਆਂ। ਇਹ ਇਹਨਾਂ ਨੂੰ ਕੁਝ ਦਿਖਦਾ ਹੀ ਨਹੀਂ, ਨਾ ਕੋਈ ਫਰਕ ਲੱਗਦਾ, ਮੈਨੂੰ ਨਹੀਂ ਲੱਗਦਾ ਕੁਝ।
ਅੱਛਾ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਹਰ ਵਾਰ ਕਹੇ, ਕੁਝ ਤਾਂ ਕਹਿੰਦੇ ਨੇ ਕਿ ਹਰ ਵਾਰ ਦਿਲਜੀਤ ਦੁਸਾਂਝ ਨੂੰ ਟਾਰਗੇਟ ਕੀਤਾ ਜਾਂਦਾ ਹੈ, ਉਹਨਾਂ ਤੇ ਬੋਲ ਮਾਰੇ ਜਾਂਦੇ ਨੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਨਾਲ ਦਿਲਜੀਤ ਦੁਸਾਂਝ ਕਹਿੰਦੇ ਨੇ ਕਿ ਦਸਤਾਰ ਨੂੰ ਅੱਗੇ ਲੈ ਕੇ ਗਏ ਨੇ, ਪੰਜਾਬੀਆਂ ਦਾ, ਪੰਜਾਬ ਦਾ ਨਾਂ ਰੋਸ਼ਨ ਕੀਤਾ ਹੈ, ਪਰ ਕਿਤੇ ਨਾ ਕਿਤੇ ਇੱਕ ਰੋਸ ਵੀ ਹੈ ਪੰਜਾਬੀਆਂ ਦੇ ਦਿਲਾਂ ਦੇ ਵਿੱਚ, ਸਿੱਖ ਕੌਮ ਦੇ ਵਿੱਚ ਕਿ ਦਿਲਜੀਤ ਦੁਸਾਂਝ ਨੇ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਵੀ ਸ਼ੋਅ ਨਹੀਂ ਕੈਂਸਲ ਕੀਤੇ? 31 ਦਸੰਬਰ ਨੂੰ ਵੀ ਹੁਣ ਲੁਧਿਆਣੇ ਦੇ ਵਿੱਚ ਸ਼ੋਅ ਹੋਣ ਜਾ ਰਿਹਾ ਤੇ ਇੱਕ ਪਾਸੇ ਆਪਾਂ ਗੱਲ ਕਰ ਰਹੇ ਸਤਿੰਦਰ ਸਰਤਾਜ ਦੀ, ਉਹਨਾਂ ਦਾ ਚੰਡੀਗੜ੍ਹ ਦੇ ਵਿੱਚ ਸ਼ੋਅ ਹੋਣ ਜਾ ਰਿਹਾ ਤੇ ਇੱਕ ਪਾਸੇ ਬੱਬੂ ਮਾਨ, ਬੱਬੂ ਮਾਨ ਨੇ ਆਪਣੇ ਸਾਰੇ ਸ਼ੋਅ ਕੈਂਸਲ ਕਰ ਦਿੱਤੇ। ਹਾਲਾਂਕਿ 24 ਨੂੰ ਸੀ ਮੇਰੇ ਖਿਆਲ ਨਾਲ ਉਹਨਾਂ ਦਾ ਸ਼ੋਅ, ਉਹਨਾਂ ਨੇ 18 ਜਨਵਰੀ ਨੂੰ ਸ਼ੋਅ ਕਰਤਾ।
ਜਿਹੜੀ ਤੁਸੀਂ ਦਿਲਜੀਤ ਦੀ ਗੱਲ ਕਰਦੇ ਹੋ, ਦਿਲਜੀਤ ਜੇ ਤੁਸੀਂ ਕਹਿੰਦੇ ਹੋ ਕਿ ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ ਜਾਂ ਕੋਈ ਵੀ ਚਲੋ ਕਹਿੰਦੇ ਕਿ ਪੰਜਾਬੀਆਂ ਦਾ ਨਾਂ, ਮੈਨੂੰ ਨਹੀਂ ਲੱਗਦਾ ਕਿਤੇ ਰੋਸ਼ਨ ਕੀਤਾ ਯਾਰ। ਜੇ ਰੋਸ਼ਨ ਕੀਤਾ ਹੁੰਦਾ ਤਾਂ ਅੱਜ ਸ਼ਹੀਦਾਂ ਨੂੰ ਯਾਦ ਕਰਦਾ, ਚਮਕੌਰ ਸਾਹਿਬ ਦੇ ਜਾਂਦੇ ਤੇ ਚਮਕੌਰ ਸਾਹਿਬ ਦੀ ਸਭਾ ਦੇਖਦੇ ਤੇ ਇੱਥੇ ਆਪਣੇ ਫਤਿਹਗੜ੍ਹ ਸਾਹਿਬ ਦੇ ਦਿਨ ਦੇਖਣੇ ਚਾਹੀਦੇ। 15 ਤਰੀਕ ਤੋਂ ਲੈ ਕੇ ਇਹਨੂੰ ਦਿਨ ਦੇਖਣੇ ਚਾਹੀਦੇ ਕਿ 15 ਦਿਨ ਆਪਣਾ ਪ੍ਰੋਗਰਾਮ ਰੋਕ ਲੈਂਦੇ, ਨੈਕਸਟ ਮੰਥ ਕਰ ਲੈਂਦੇ, ਜਨਵਰੀ ਤੋਂ ਸਟਾਰਟ ਕਰ ਲੈਂਦੇ। ਤੇ ਉਹ ਨਹੀਂ ਇਹਨਾਂ ਨੇ ਕੀਤਾ, ਇਹਨਾਂ ਨੂੰ ਨਾ ਦਿਖਦਾ ਇਹਨਾਂ ਨੂੰ, ਇਹ ਸਿਰਫ ਪੈਸੇ ਦੇ ਲਾਲਚ, ਪੈਸੇ ਦੇ ਪਿੱਛੇ ਪਏ ਨੇ ਇਹ। ਮੈਨੂੰ ਨਹੀਂ ਜੇ ਹੁਣ ਤੁਸੀਂ ਗੱਲ ਕਰਦੇ ਹੋ ਉਹਦੀ ਕਿ ਇਹਨੇ ਪੰਜਾਬੀ ਦਾ ਨਾਂ ਰੋਸ਼ਨ ਕੀਤਾ, ਬਿਲਕੁਲ ਰੋਸ਼ਨ ਕੀਤਾ ਕਰਦਾ ਏ, ਪਰ ਲੇਕਿਨ 15 ਦਿਨ ਦੇ ਸ਼ੋਅ ਨਾ ਕਰਦਾ, 15 ਦਿਨ ਆਪਣਾ ਰੱਖ ਲੈਂਦਾ ਕਿ ਕੈਂਸਲ ਕਰ ਦਿੰਦਾ ਪ੍ਰੋਗਰਾਮ, ਇਹਨੇ ਕੀਤੇ ਨਹੀਂ। ਪਰ ਉਹ ਵੀ ਪੰਜਾਬੀਆਂ ਦੇ ਸਾਡੇ ਦਿਲਾਂ ਦੀ, ਪੰਜਾਬੀਆਂ ਦੇ ਦਿਲਾਂ 'ਚ ਹੈ ਵੀ ਇਹ ਜਿਹੜੇ ਸ਼ੋਅ ਸੀਗੇ ਕੈਂਸਲ ਕਰ ਦਿੰਦਾ, ਕਿੱਡੀ ਕੁ ਵੱਡੀ ਇਹਦੇ ਲਈ ਗੱਲ ਸੀ। ਤੁਸੀਂ ਰਹੀ ਬੱਬੂ ਮਾਨ ਸਾਹਿਬ ਦੀ ਗੱਲ, ਇਹ ਤਾਂ ਉਹਦੇ ਜੁੱਤੀ ਬਰਾਬਰ ਵੀ ਨਹੀਂ ਹੈਗੇ। ਬੱਬੂ ਮਾਨ ਦੀ ਗੱਲ ਕਰਦੇ ਆ ਤਾਂ ਬੱਬੂ ਮਾਨ ਬਹੁਤ ਵੱਡਾ ਸਿੰਗਰ ਸਾਡੇ ਪੰਜਾਬ ਦਾ, ਇੱਕ ਰਾਜਾ ਮੰਨਿਆ ਜਾਂਦਾ, ਹੀਰਾ ਮੰਨਿਆ ਜਾਂਦਾ। ਜਿਹੜਾ ਕਿ ਬੰਦਾ ਬੱਬੂ ਮਾਨ ਸਾਰੇ ਧਰਨੇ, ਕਿਸਾਨ ਅੰਦੋਲਨ ਜਦੋਂ 20 'ਚ ਚੱਲਦਾ ਸੀਗਾ, ਉਸ ਟਾਈਮ ਸਭ ਤੋਂ ਅੱਗੇ ਸੀਗਾ। ਹੁਣ ਜਦੋਂ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਜਾਂ ਟਿਕਰੀ ਬਾਰਡਰ ਤੇ ਸਭ ਤੋਂ ਅੱਗੇ ਉਹ ਬੰਦਾ ਜਾ ਕੇ ਖੜਾ ਹੁੰਦਾ, ਪਰ ਇਹ ਨਹੀਂ ਉੱਥੇ ਕੋਈ ਵੀ ਸਿੰਗਰ ਅੱਜ ਤੱਕ ਖੜਾ ਨਹੀਂ ਹੋਇਆ। ਦੋ ਕੁ ਸਿੰਗਰ ਗਏ ਸੀ, ਮੈਨੂੰ ਨਹੀਂ ਲੱਗਦਾ ਬਾਕੀ ਕੋਈ ਗਿਆ ਹੋਊਗਾ। ਉਹ ਬੰਦੇ ਨੇ ਅੱਜ ਤੱਕ ਸਾਰੇ ਜਿੰਨੇ ਵੀ ਸ਼ੋਅ ਸੀਗੇ ਦਸੰਬਰ, ਸਾਰੇ ਕੈਂਸਲ ਕੀਤੇ ਬੱਬੂ ਮਾਨ ਨੇ। ਉਹਨੇ ਉਹ ਦੇਖੋ, ਉਹ ਨੇ ਬੰਦਿਆਂ ਵਰਗਾ ਬੰਦਾ ਗਿਣਦਾ, ਉਹਨੂੰ ਲੋਕ ਗਲਤ ਕਹਿੰਦੇ ਨੇ, ਉਹ ਕਿਤੇ ਵੀ ਗਲਤ ਨਹੀਂ ਆ, ਉਹ ਬੰਦਾ ਹੀਰਾ ਬੰਦਾ ਏ। ਉਹਨੇ ਦਸੰਬਰ ਦੇ ਜਿੰਨੇ ਵੀ ਸ਼ੋਅ ਸੀਗੇ ਸਾਰੇ ਕੈਂਸਲ ਕੀਤੇ ਨੇ ਬੱਬੂ ਮਾਨ ਨੇ। ਬੱਬੂ ਮਾਨ ਦੀ ਮੈਂ ਤਾਰੀਫ ਨਹੀਂ, ਜਿੰਨੀ ਤਾਰੀਫ ਕਰਾਂ ਉਨੀ ਘੱਟ ਹੈ। ਤੇ ਬਾਕੀ ਦੇ ਦੂਜੇ ਸਿੰਗਰ ਸਾਰੇ ਕੰਜਰਪਣਾ ਕਰਦੇ ਨੇ ਤੇ ਬੱਬੂ ਮਾਨ ਉਹਦੀ ਕੋਈ ਰੀਸ ਨਹੀਂ ਕਰ ਸਕਦਾ। ਬੱਬੂ ਮਾਨ ਇੱਕ ਰਾਜਾ ਸਾਡੇ ਪੰਜਾਬ ਦਾ ਹੀਰਾ ਮੰਨਿਆ ਜਾਂਦਾ ਉਹਨੂੰ।
ਅੱਛਾ, ਜਿਸ ਤਰ੍ਹਾਂ ਨਿਹੰਗ ਸਿੰਘਾਂ ਵੱਲੋਂ ਇੱਕ ਹੋਰ ਗੱਲ ਹੋਈ ਸੀ ਕਿ ਕਹਿੰਦੇ ਕਿ ਉਹਨਾਂ ਨੂੰ ਇੱਕ ਜਿੱਦਾਂ ਦਿਲਜੀਤ ਦੁਸਾਂਝ ਦੀ ਗੱਲ ਕਰ ਰਹੇ ਹਾਂ, ਕਹਿੰਦੇ ਕਿ ਉਹ ਕਹਿੰਦੇ ਸੀ ਕਿ ਬਾਲੀਵੁੱਡ ਵੱਲੋਂ ਸਾਨੂੰ ਆਫਰਾਂ ਆਉਂਦੀਆਂ ਨੇ ਫਿਲਮਾਂ ਦੀਆਂ, ਪਰ ਉਹ ਕਹਿੰਦੇ ਨੇ ਦਸਤਾਰ ਲਾਹ ਕੇ ਤਾਂ ਫਿਰ ਮੈਂ ਫਿਲਮਾਂ ਦੇ ਵਿੱਚ ਆ, ਪਰ ਉਹ ਕਹਿੰਦੇ ਨੇ ਕਿ ਚਮਕੀਲਾ ਫਿਲਮ ਦੇ ਵਿੱਚ ਆਏ, ਦਸਤਾਰ ਲਾਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਈ ਜੀ, ਗੱਲ ਤਾਂ ਇਹ ਹੈ ਜਿਹੜੀ ਇਹ ਕਰਦੇ ਸੀ ਮੂਵੀ ਦੀ, ਚਮਕੀਲਾ ਮੂਵੀ ਆਈ ਸੀ, ਫਿਰ ਜੇ ਐਡਾ ਵੱਡਾ ਸੀਗਾ ਫਿਰ ਚਮਕੀਲੇ ਮੂਵੀ 'ਚ ਕਿਸੇ ਨੂੰ ਹੋਰ ਨੂੰ ਰੋਲ ਦੇ ਦਿੰਦੇ, ਇਹਨੂੰ ਕਿਉਂ ਦਿੱਤਾ? ਫਿਰ ਇਹਨੇ ਦਸਤਾਰ ਕਿਉਂ ਲਾਈ ਉੱਤੇ ਜਾਂ ਵਿੱਗ ਰੱਖੀ ਸੀ? ਫਿਰ ਦਸਤਾਰ ਤਾਂ ਲਾਹਤੀ ਨਾ, ਉਹ ਵੀ ਪੈਸੇ ਖਾਤਰ ਹੀ ਰੱਖੀ ਨਾ, ਪੈਸੇ ਦੇ ਖਾਤਰ ਇਹਨੇ ਪੱਗ ਰੱਖਤੀ, ਉਹ ਤੋਂ ਬਾਅਦ ਜਿਹੜੀ ਵਿੱਗ ਲਾਈ ਹੈ ਗਲਤੀ ਸੀਗੀ, ਜਾਂ ਵਿੱਗ ਲਾਈ ਜਾਂ ਕਟਿੰਗ ਕੀਤੀ, ਉਹ ਗਲਤੀ ਹੈ ਨਾ ਉਹ। ਤੇ ਹੁਣ ਕਹਿੰਦੇ ਆ ਕਿ ਫਿਰ ਰੋਲ ਨਾ ਕਰਦਾ ਇਹਨੂੰ ਬਾਲੀਵੁੱਡ ਦਾ, ਉਹ ਤੋਂ ਵਿੱਚ ਵੀ ਕਰ ਲੈਂਦਾ, ਫਿਰ ਤਾਂ ਉਹਦੇ 'ਚ ਵੀ ਵਿੱਗ ਰੱਖ ਲਿਓ। ਫਿਰ ਤਾਂ ਸ਼ਰਮ ਆਉਣੀ ਚਾਹੀਦੀ ਇਹਨੂੰ। ਮੈਨੂੰ ਨਹੀਂ ਲੱਗਦਾ ਕਿਤੇ ਪਾਸੇ ਇੱਦਾਂ ਦਾ ਬੰਦਾ ਨਹੀਂ ਹੋਣਾ ਚਾਹੀਦਾ।
ਧੰਨਵਾਦ, ਤੁਸੀਂ ਇੰਨਾ ਸਮਾਂ ਦਿੱਤਾ। ਸੋ ਤੁਸੀਂ ਦੇਖਿਆ ਜੀ, ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਨੂੰ ਦਸੰਬਰ ਦੇ ਮਹੀਨੇ ਦੇ ਵਿੱਚ ਯਾਦ ਕੀਤਾ ਜਾਂਦਾ ਹੈ, ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਰੇ ਨਤਮਸਤਕ ਹੁੰਦੇ ਨੇ, ਤੋ ਕਿਤੇ ਨਾ ਕਿਤੇ ਅੱਜ ਵੀ ਜਿਹੜੇ ਪੰਜਾਬੀ ਕਹਾਉਂਦੇ ਨੇ, ਪੰਜਾਬੀ ਕਲਾਕਾਰ ਨੇ, ਅੱਜ ਵੀ ਉਹਨਾਂ ਦੇ ਸ਼ੋਅ ਚੱਲ ਰਹੇ ਨੇ। ਹਾਲਾਂਕਿ ਕਾਫੀ ਲੋਕਾਂ ਨੂੰ ਰੋਸ ਹੈ ਇਸ ਤੇ, ਨਿਹੰਗ ਸਿੰਘਾਂ ਵੱਲੋਂ ਵੀ ਰੋਸ ਕੀਤਾ ਗਿਆ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਸੋ ਆਪ ਦੇ ਕਮੈਂਟ ਕਰਕੇ ਜਰੂਰ ਦੱਸਣਾ। ਸੋ ਜਿਨ੍ਹਾਂ ਨੇ ਚੈਨਲ ਸਤਰੰਗ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲੈਣ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।